ਹਾਂ, ਉੜਤਾ ਪੰਜਾਬ। ਤੇ ਉਹਦੇ ਕੰਪੈਰੀਜ਼ਨ ਬਣੀ ਸੀ ਜੀ ਸਰਦਾਰ ਸੋਹੀ ਦੀ ਫਿਲਮ ਗਿੱਲ ਸਾਹਿਬ ਸਕੂਟਰ ਵਾਲੇ। ਤੇ ਉਹਦੇ 'ਚ ਜਿਹੜਾ ਹੈ ਮੇਰਾ ਮਤਲਬ ਕਿ ਗੁੰਡਿਆਂ ਦੇ ਨਾਲ ਜਿਹੜੇ ਹੋਰ ਹੁੰਦੇ ਮਤਲਬ ਅਦਰ ਸਟਾਫ, ਉਹ ਰੋਲ ਸੀਗਾ। ਤੇ ਉਸ ਤੋਂ ਬਾਅਦ ਰਵੀ ਬਿਰਲਾ ਜੀ ਹੈ ਸੈਕਟਰ 52 'ਚ, ਉਹਨਾਂ ਨਾਲ ਮੈਂ ਚਾਰ ਕਮੇਡੀਅਨ ਵੈਬ ਸੀਰੀਜ਼ ਕੀਤੀ ਹੈ ਜੀ। ਉਹਦੀ ਜਿਹੜੀ ਹੈ ਮਲੋਈ 'ਚ ਸ਼ੂਟਿੰਗ ਹੋਈ ਸੀ। ਹਾਂਜੀ।
ਨਹੀਂ, ਹੁਣ ਜਿਹੜੀ ਫਿਲਮ ਤੀ ਉਹ ਹਿੰਦੀ ਸੀ ਕਿ ਪੰਜਾਬੀ ਤੀ?
ਕਿਹੜੀ ਜੀ?
ਜਿਹੜੀ ਤੁਸੀਂ ਹੁਣ ਗੱਲ ਕਰੀ ਹੈ।
ਹੁਣ ਜਿਹੜੀ ਕੀਤੀ ਹੈ, ਇੱਕ ਉਹ ਕਮੇਡੀਅਨ, ਉਹ ਤਾਂ ਮਤਲਬ ਕਿ ਯੂਪੀ ਦੀ ਲੈਂਗੁਏਜ ਹੈ ਜੀ ਉਹਦੇ 'ਚ।
ਮਤਲਬ ਹਿੰਦੀ ਵੀ, ਪੰਜਾਬੀ ਵੀ, ਯੂਪੀ ਵੀ, ਮਰਾਠੀ ਵੀ, ਅੰਗਰੇਜ਼ੀ ਵੀ, ਕਰਨਾਟਕਾ ਵੀ, ਤਾਮਿਲ ਵੀ, ਸਾਰੀਆਂ।
ਹਾਂਜੀ, ਹਾਂਜੀ। ਇਹ ਹਜੇ ਪੈਂਡਿੰਗ ਪਈਆਂ।
ਇਹ ਪੈਂਡਿੰਗ ਪਈ।
ਹਾਂ।
ਚਲੋ, ਹੋਰ ਆਪਣੀ ਜ਼ਿੰਦਗੀ ਬਾਰੇ ਦੱਸੋ, ਹੋਰ ਕਿਹੜੇ ਕਿਹੜੇ ਐਪੀਸੋਡ ਵੀ ਕਰੇ ਕੋਈ ਟੀਵੀ 'ਚ?
ਨਹੀਂ, ਟੀਵੀ 'ਚ, ਇਹ ਟੀਵੀ 'ਚ ਹੀ ਆ ਰਹੇ ਜੀ, ਯੂਟਿਊਬ ਤੇ ਆ ਰਿਹਾ, ਮੋਬਾਈਲ ਤੇ ਚੱਲ ਰਿਹਾ। ਉਹਦਾ ਟਾਈਟਲ ਹੈ ਰਵੀ ਬਿਰਲਾ 23, ਰਜੀਆ ਕੇ ਸੰਗ ਹੋਲੀ। ਫਿਰ ਇਸੀ ਚੈਨਲ ਦੇ ਉੱਪਰ ਹੈ ਮੇਰਾ ਆਪਣਾ ਨੇਤਾ ਕੌਣ ਹੈ ਜੀ, ਇੱਕ ਰਜੀਆ ਕੇ ਸੰਗ ਹੋਲੀ, ਤਾਂ ਦੋ ਜਿਹੜੇ ਮੈਂ ਹੋਰ ਬਣਾਏ ਹੈ, ਉਹਨਾਂ ਦੇ ਟਾਈਟਲ ਵੀ ਭੁੱਲ ਗਿਆ ਮੈਂ।
ਟਾਈਟਲ ਹੀ ਭੁੱਲ ਗਏ?
ਟਾਈਟਲ ਭੁੱਲ ਗਿਆ।
ਕੱਲ ਪ੍ਰੋਡਿਊਸਰ ਭੁੱਲ ਗਏ, ਪ੍ਰੋਡਿਊਸਰ ਤਾਂ ਨਹੀਂ ਭੁੱਲ ਗਏ ਜਿਨ੍ਹਾਂ ਨੇ ਪੈਸੇ ਦਏ ਆ?
ਨਹੀਂ, ਪੈਸੇ ਮੈਨੂੰ ਮਿਲੇ ਨਹੀਂ ਜੀ ਅਜੇ ਤੱਕ।
ਹਜੇ ਤੱਕ ਨਹੀਂ ਮਿਲੇ?
ਨਹੀਂ ਜੀ, ਨਹੀਂ, ਪੈਸੇ ਨਹੀਂ ਮਿਲੇ।
ਭਾਈ, ਫਿਲਮਾਂ ਵੀ ਕਰ ਲਈਆਂ, ਨਾਮ ਭੁੱਲ ਗਏ, ਪ੍ਰੋਡਿਊਸਰ ਵੀ ਭੁੱਲ ਗਏ, ਪੈਸੇ ਵੀ ਭੁੱਲ ਗਏ।
ਮੈਂ ਤੁਹਾਨੂੰ ਦੱਸਾਂ, ਜਿਹੜੀ ਮੈਂ ਵੱਡੀ ਫਿਲਮ ਕੀਤੀ ਨਾ, ਗਿੱਲ ਸਾਹਿਬ ਸਕੂਟਰ ਵਾਲੇ, ਉਹਦੇ ਵਿੱਚ ਜੀ ਮੈਂ 10,000 ਰੁਪਇਆ ਕਨਵੇਂਸ ਤੇ ਲਗਾਇਆ, ਤਾਂ ਉਹ ਕਹਿੰਦੇ ਸੀ ਜੀ ਮਿਲ ਜਾਏਗਾ, ਪਰ ਹਜੇ ਤੱਕ ਤਾਂ ਮਿਲਿਆ ਨਹੀਂ ਜੀ ਮੈਨੂੰ।
ਉਹ ਤਾਂ ਬਾਹਰ ਤੋਂ ਵਿਦੇਸ਼ਾਂ ਵਾਲੀ, ਨਿਊਜ਼ੀਲੈਂਡ ਤੋਂ ਆਏ ਸੀਗੇ ਬਣਾਉਣ ਵਾਸਤੇ ਪ੍ਰੋਡਿਊਸਰ।
ਹਾਂਜੀ, ਹਾਂਜੀ, ਹਾਂ।
ਉਹ ਵੀ ਪੈਸੇ ਲੈ ਗਏ ਨਿਊਜ਼ੀਲੈਂਡ?
ਨਹੀਂ, ਪਤਾ ਨਹੀਂ ਨਿਊਜ਼ੀਲੈਂਡ ਲੈ ਕੇ ਗਏ ਕਿ ਇੱਥੇ ਹੀ ਛੱਡ ਗਏ ਆ, ਇਹ ਨਹੀਂ ਪਤਾ ਜੀ, ਪਰ ਮੈਨੂੰ ਪੈਸੇ ਨਹੀਂ ਮਿਲੇ।
ਓਹੋ।
ਹਾਂ।
ਮਤਲਬ ਮਿਹਨਤ ਕਰੀ, ਕੰਮ ਕਰਿਆ।
ਮਿਹਨਤ ਵੀ ਕਰ ਰਿਹਾ, ਪੈਸੇ ਵੀ ਲਗਾ ਰਿਹਾ, ਪਰ ਪੈਸੇ ਮਿਲ ਨਹੀਂ ਰਹੇ ਮੈਨੂੰ।
ਫਿਰ ਤੁਸੀਂ ਨਾਂ ਭੁੱਲ ਜਾਂਦੇ ਹੋ, ਉਹ ਕਹਿੰਦੇ ਕਿਆ ਪਤਾ ਫਿਰ ਪੈਸੇ ਵੀ ਆ ਭੁੱਲ ਜਾਵੇ ਵੀ ਮਿਲ ਗਏ ਹੋਵੇ।
ਨਹੀਂ, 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 ਇਸ ਤਰ੍ਹਾਂ ਨਹੀਂ, ਪੈਸੇ ਨਹੀਂ ਮੈਨੂੰ ਮਿਲੇ।